ਇੱਕ ਨਾ ਸੇਠ ਦੀ ਹੁੰਦੀ ਆ ਦੁਕਾਨ ਕੀਤੀ ਹੋਈ। ਦੁਕਾਨ ਹੁੰਦੀ ਆ ਬਾਜ਼ਾਰ ਦੇ ਵਿੱਚ ਕੀਤੀ ਹੋਈ ਜਦੋਂ ਪਰਚੂਨ ਦੀ। ਤਾਂ ਪਰਚੂਨ ਦੀ ਦੁਕਾਨ 'ਤੇ ਜਦੋਂ ਸੌਦਾ ਲੈਣ ਆਉਂਦਾ ਗਾਹਕ, ਤਾਂ ਉਹਨੂੰ ਮੰਨ ਲਓ ਵੀ ਜਿੱਦਾਂ 1020 ਰੁਪਈਏ ਉੱਪਰ ਹੋ ਗਏ, ਤਾਂ ਇੱਦਾਂ ਕੁਛ ਅਮਾਊਂਟ ਹੋ ਜਾਂਦੀ ਆ ਮੰਨ ਲਓ ਵੀ। ਤਾਂ ਜਿਹੜਾ ਜ਼ਿਮੀਂਦਾਰ ਸੌਦਾ ਲੈਣ ਗਿਆ ਹੁੰਦਾ, ਉਹ ਕਹਿੰਦਾ ਵੀ ਲਾਲਾ ਜੀ, ਪੂਰੇ ਪੈਸੇ ਲੈ ਲਓ, ਵੀ ਉੱਪਰ ਦੇ ਜਿਹੜੇ 20-30 ਰੁਪਈਏ ਆ, ਇਹ ਨਹੀਂ ਅਸੀਂ ਦੇਣੇ ਹੈਗੇ, ਵੀ ਇਹ ਤੁਹਾਨੂੰ ਛੱਡਣੇ ਪੈਣਗੇ। ਤਾਂ ਉਹ ਕਹਿੰਦਾ ਵੀ ਨਹੀਂ। ਕਰੇਲੇ ਦੇਖੋ, ਬਹੁਤ ਜ਼ਿਆਦਾ ਕਰੇਲਾ ਇਹਦੇ ਵਿੱਚ ਆ। ਮੈਂ ਵੇਲ ਪੱਟਤੀ। ਤੇ ਉਹ ਕਹਿੰਦਾ ਵੀ ਨਹੀਂ, ਇਹ ਰੁਪਈਏ ਨਹੀਂ ਛੁੱਟਣੇ ਹੈਗੇ। ਤਾਂ ਉਹ ਕਹਿੰਦਾ ਵੀ ਲਾਲਾ ਜੀ, ਜਿੱਥੇ ਤੁਹਾਨੂੰ ਮੈਂ 1000 ਰੁਪਈਆ ਦੇ ਦੇਣਾ, ਵੀ ਤੁਸੀਂ ਉਹਦੇ ਨਾਲ ਗੁਜ਼ਾਰਾ ਕਰੋ। ਤਾਂ ਉਹ ਕਹਿੰਦਾ ਵੀ ਨਹੀਂ। ਆਹ ਦੇਖੋ ਮੇਥੀ ਜੰਮੀ। ਚਲੋ ਮੇਨ ਟੌਪਿਕ 'ਤੇ ਆਉਂਦੇ ਹਾਂ, ਇਹ ਧਿਆਨ ਭੰਗ ਹੋਈ ਜਾਂਦਾ। ਤਾਂ ਉਹ ਕਹਿੰਦਾ ਵੀ ਲਾਲਾ ਜੀ, 1000 ਰੁਪਈਆ ਪੂਰਾ ਲੈ ਲਓ, ਉੱਪਰਲੇ ਜਿਹੜੇ 20-30 ਰੁਪਈਏ ਇਹ ਛੱਡ ਦਿਓ ਮੈਨੂੰ। ਤਾਂ ਉਹ ਸੇਠ ਬੋਲਿਆ, ਕਹਿੰਦਾ ਵੀ ਨਹੀਂ, ਇਹ ਰੁਪਈਏ ਨਹੀਂ ਛੱਡ ਹੋਣੇ, ਇਹੀ ਤਾਂ ਮੈਨੂੰ ਬਚਣੇ ਨੇ। ਤਾਂ ਉਹ ਕਹਿੰਦਾ ਵੀ ਜਦੋਂ ਲਾਲਾ ਜੀ ਮੈਂ ਤੁਹਾਨੂੰ 1000 ਰੁਪਈਆ ਦੇ ਤਾ, ਤਾਂ ਉਹ 'ਚੋਂ ਵੀ ਤਾਂ ਤੁਹਾਨੂੰ ਬਚਣੇ ਹੀ ਆ। ਤਾਂ ਉਹ ਕਹਿੰਦਾ ਵੀ ਨਹੀਂ, ਉਹ ਤਾਂ ਜੋ ਤੂੰ ਸਮਾਨ ਲੈ ਚੱਲਿਆ, ਉਹਦੀ ਅਸਲੀ ਅਮਾਊਂਟ ਹੈ ਆ, ਉਹ ਅਸਲੀ ਕੀਮਤ ਉਹੀ ਆ। ਇਹ ਜਿਹੜਾ ਸਾਡੀ ਦੁਕਾਨਦਾਰੀ ਆ, ਰੋਜੀ ਰੋਟੀ ਅਸੀਂ ਚਲਾ ਰਹੇ ਇੱਥੋਂ, ਮੰਨ ਲਾ ਵੀ ਆਪਦੇ ਮੁੰਡਿਆਂ ਦਾ ਵੀ ਖਰਚਾ ਕੱਢਣਾ, ਦੁਕਾਨ ਦਾ ਵੀ ਬਿੱਲ ਕੱਢਣਾ, ਇਲੈਕਟ੍ਰੀਸ਼ਨ ਦਾ, ਬਿਜਲੀ ਦਾ ਸੌ ਖਰਚਾ ਪੱਤਾ ਜੋ, ਉਹ ਇਹੀ 20-30 ਰੁਪਈਆਂ ਤੋਂ ਕੱਢਣਾ, ਹੋਰ ਕਿੱਥੋਂ ਕੱਢਣਾ? ਵੀ ਇਹ ਤੈਨੂੰ ਦੇਣੇ ਪੈਣਗੇ। ਤਾਂ ਕਾਫੀ ਬਹਿਸ ਬਸਈਆ ਹੁੰਦਾ ਉਹਨਾਂ 'ਚ, ਪਰ ਉਹ ਮੰਨਦਾ ਨਹੀਂ ਹੈਗਾ ਦੁਕਾਨਦਾਰ। ਤਾਂ ਉਹ ਵੀ ਜ਼ਿਮੀਂਦਾਰ ਵੀ ਬੈਂਸੀ ਜਾਂਦਾ। ਕਾਫੀ ਚਿਰ ਬੈਂਸਣ ਤੋਂ ਬਾਅਦ ਉਹ ਕਹਿੰਦਾ ਵੀ ਸੇਠ ਜੀ, ਦੇਖ ਲਓ, ਜੇ ਤੁਸੀਂ 20-30 ਰੁਪਈਏ ਛੱਡ ਦੋਗੇ ਤਾਂ ਇਹਨਾਂ 20-30 ਰੁਪਈਆਂ ਦੀ ਮੈਂ ਰੋਟੀ ਖਾ ਲੂੰਗਾ। ਸਵੇਰ ਦੀ ਰੋਟੀ ਨਹੀਂ ਖਾਧੀ, ਮੈਂ ਭੁੱਖਣ ਪਿਆਸਾ। ਵੀ ਇਹੀ ਜਿਹੜੇ ਤੁਹਾਡੇ 20-30 ਰੁਪਈਏ ਆ, ਬਾਕੀ ਤੁਹਾਡੀ ਮਰਜ਼ੀ ਆ, ਲੈਣੇ ਆ ਤਾਂ ਤੁਸੀਂ ਲੈ ਲਓ, ਬਾਕੀ ਕੋਈ ਚੱਕਰ ਨਹੀਂ। ਉਹ ਅਮਰੂਦ ਵੀ ਤੁਸੀਂ ਦੇਖਿਆ ਟੇਢਾ ਹੋਇਆ ਹੋਇਆ, ਟੇਢਾ ਕਾਹਦੇ ਨਾਲ ਹੋ ਗਿਆ? ਫਲ ਨਾਲ। ਤੇ ਆਹ ਦੇਖੋ ਟਾਹਣੀਆਂ ਕਿਵੇਂ ਟੁੱਟ ਗਈਆਂ, ਇਹ ਵੀ ਫਲ ਨਾਲ ਟੁੱਟ ਗਈਆਂ, ਫਲ ਜ਼ਿਆਦਾ ਅਮਰੂਦਾਂ ਨੂੰ। ਤੇ ਉਹ ਕਹਿੰਦਾ ਵੀ ਅੱਛਾ, ਤੈਂ ਰੋਟੀ ਨਹੀਂ ਖਾਧੀ? ਸੇਠ ਉਹਨੂੰ ਕਹਿੰਦਾ। ਉਹ ਕਹਿੰਦਾ ਵੀ ਨਹੀਂ, ਮੈਂ ਰੋਟੀ ਨਹੀਂ ਖਾਧੀ, ਜੇ ਤੁਸੀਂ 20-30 ਰੁਪਈਏ ਛੱਡ ਦੋਗੇ ਤਾਂ ਮੈਂ ਖਾ ਲੂੰਗਾ, ਨਹੀਂ ਭੁੱਖਣ ਪਿਆਸਾ ਤਾਂ ਮੈਂ ਚਲੀ ਜਾਣਾ ਘਰ ਨੂੰ। ਤਾਂ ਉਹ ਸੇਠ ਆਪਦੇ ਬੜੇ ਮੁੰਡੇ ਨੂੰ ਹਾਕ ਮਾਰ ਕੇ ਕਹਿੰਦਾ ਵੀ ਗੱਲ ਸੁਣ ਰਜੇਸ਼, ਫਟਾਫਟ ਦੁਕਾਨ 'ਚ ਆ। ਉਹਨਾਂ ਦਾ ਦੁਕਾਨ ਦੇ ਮਗਰਲੇ ਪਾਸੇ ਘਰ ਹੁੰਦਾ।
ਤਾਂ ਮੁੰਡਾ ਪਹਿਲਾਂ ਹੀ ਖੜ੍ਹਾ ਕੋਨੇ 'ਚ ਖੜ੍ਹਾ ਗੱਲ ਸੁਣਦਾ ਹੁੰਦਾ। ਤਾਂ ਉਹ ਕਹਿੰਦਾ, ਹਾਂ ਪਿਤਾ ਜੀ ਦੱਸੋ। ਤਾਂ ਉਹ ਕਹਿੰਦਾ ਵੀ ਜਜਮਾਨ ਨੂੰ ਰੋਟੀ ਖਵਾ। ਉਹ ਕਹਿੰਦਾ ਵੀ ਰੋਟੀ? ਉਹ ਕਹਿੰਦਾ, ਹਾਂ ਤੈਨੂੰ ਕਿਹਾ ਰੋਟੀ ਲਿਆ ਕੇ ਦੇ, ਇਹਨੂੰ ਰੋਟੀ ਛਕਾ। ਚਲੋ ਹੁਣ ਜਿੱਦਾਂ ਦੀ ਆਪ ਰੋਟੀ ਖਾਂਦੇ ਆ ਉਹ, ਉੱਦਾਂ ਦੀ ਰੋਟੀ ਉਹਨੂੰ ਖਵਾ ਦਿੰਦੇ ਆ। ਰੋਟੀ ਖਾਣ ਤੋਂ ਬਾਅਦ ਜਦੋਂ ਜ਼ਿਮੀਂਦਾਰ ਲੈ ਕੇ ਸੌਦਾ ਜਾਣ ਲੱਗਦਾ ਤਾਂ ਉਹਦਾ ਮੁੰਡਾ ਉਹਦੇ ਜਾਣ ਤੋਂ ਬਾਅਦ ਪੁੱਛਦਾ, ਕਹਿੰਦਾ ਪਿਤਾ ਜੀ ਮੈਨੂੰ ਇੱਕ ਗੱਲ ਦੱਸੋ ਵੀ ਊਂ ਤਾਂ ਤੁਸੀਂ ਜਦੋਂ ਉਹਨੂੰ ਸੌਦਾ ਦਿੱਤਾ ਆਪਾਂ ਨੇ, ਤੁਸੀਂ ਉੱਪਰਲੇ 20-30 ਰੁਪਈਏ ਸੀ ਜੋ ਵੱਧਦੇ ਉਹ ਨਹੀਂ ਛੱਡੇ, ਅਤੇ ਜਿਹੜੀ ਰੋਟੀ ਆ ਤੁਸੀਂ 150-200 ਦੀ ਛਕਾਤੀ ਉਹਨੂੰ। ਤਾਂ ਉਹ ਕਹਿੰਦਾ ਵੀ ਦੇਖੋ, ਪਹਿਲਾਂ ਤਾਂ ਆਪਦਾ ਪਰਿਵਾਰ ਸੱਦ ਉਰੇ। ਉਹਦੀ ਘਰ ਵਾਲੀ ਨੂੰ ਸੱਦਦਾ, ਆਪਦੇ ਦੋ ਹੋਰ ਮੁੰਡੇ ਹੁੰਦੇ ਛੋਟੇ ਉਹਨਾਂ ਨੂੰ ਸੱਦਦਾ, ਕੁੜੀ ਹੁੰਦੀ ਆ ਉਹਨਾਂ ਨੂੰ। ਕਹਿੰਦਾ ਵੀ ਅੱਜ ਇੱਕ ਮੈਂ ਤੁਹਾਨੂੰ ਲੱਖ ਰੁਪਏ ਦੀ ਗੱਲ ਕਹਿਣ ਲੱਗਿਆ, ਪੱਲੇ ਬੰਨ੍ਹ ਦਿਓ, ਤੁਹਾਡੇ ਜ਼ਿੰਦਗੀ 'ਚ ਕੰਮ ਆਊਗੀ। ਤਾਂ ਉਹ ਕਹਿੰਦਾ ਵੀ ਦੱਸੋ ਪਿਤਾ ਜੀ ਕੀ ਗੱਲ ਆ। ਉਹ ਕਹਿੰਦਾ ਵੀ ਜਿਹੜੀ ਤਾਂ ਦੁਕਾਨਦਾਰੀ ਆ, ਉੱਥੇ ਤੋਂ ਤੁਹਾਡੀ ਜਿੰਨੀ ਅਮਾਊਂਟ ਬਣਦੀ ਆ ਉਹ ਤੋਂ ਤੁਸੀਂ ਰੁਪਈਆ ਘੱਟ ਨਹੀਂ ਕਰਨਾ ਹੈਗਾ। ਦੁਕਾਨਦਾਰੀ 'ਚ ਦਇਆ ਨਹੀਂ ਕਰਨੀ ਹੈਗੀ ਕਿਸੇ 'ਤੇ। ਜੇ ਕਹਿੰਦਾ ਅੱਜ ਤੁਸੀਂ 10-20 ਛੱਡ ਦੋਗੇ ਤਾਂ ਕੱਲ੍ਹ ਨੂੰ ਤੁਹਾਨੂੰ ਉਹ ਅਗਲਾ ਆ ਕੇ ਵੱਧ ਛਡਾਊਗਾ। ਪਹਿਲਾਂ ਹੀ ਰੂਲ ਸੂਲ ਬਣਾ ਲਓ ਵੀ ਜਿੰਨੇ ਦੀ ਚੀਜ਼ ਆ ਉਨੇ ਰੁਪਈਏ ਲੈਣੇ ਆ। ਉਹ ਕਹਿੰਦਾ ਵੀ ਠੀਕ ਆ। ਦੂਜੇ ਨੰਬਰ 'ਤੇ ਕਹਿੰਦਾ ਇਹ ਆ ਵੀ ਜੇ ਕਿਸੇ ਨੂੰ ਰੋਟੀ ਜਲ ਛਕਾਉਣਾ, ਚਾਹੇ ਮੁੱਲ ਲੈ ਕੇ ਛਕਾਉਣਾ ਚਾਹੇ ਘਰੋਂ ਛਕਾਉਣਾ, ਤਾਂ ਉਹ 'ਚ ਵਪਾਰ ਨਹੀਂ ਕਰਨਾ। ਉਹ ਇਹ ਨਹੀਂ ਸੋਚਣਾ ਵੀ ਬੰਦਾ ਕਿੰਨੇ ਦੀ ਖਾ ਗਿਆ ਕਿੰਨੇ ਦੀ ਪੀ ਗਿਆ, ਉਹ ਸੇਵਾ ਭਾਵਨਾ ਸਮਝ ਕੇ ਖਵਾਉਣੀ ਆ। ਸੇਵਾ 'ਚ ਵਪਾਰ ਨਹੀਂ ਕਰਨਾ, ਵਪਾਰ 'ਚ ਕਹਿੰਦਾ ਦਇਆ ਨਹੀਂ ਕਰਨੀ। ਤਾਂ ਮੁੰਡਾ ਮੰਨ ਲਓ ਵੀ ਉਹਦੇ ਪੈਰੀਂ ਹੱਥ ਲਾ ਕੇ ਕਹਿੰਦਾ ਵੀ ਪਿਤਾ ਜੀ ਅਗਾਂਹ ਵਾਸਤੇ ਮੈਂ ਧਿਆਨ ਰੱਖੂੰਗਾ ਵੀ ਤੁਹਾਡੀ ਕਹੀ ਹੋਈ ਗੱਲ ਵੀ ਮੇਰੇ ਦਿਮਾਗ 'ਚ ਪੈ ਗਈ, ਵੀ ਰੂਲ ਸੂਲ ਬਣਾ ਲਓ ਦੁਕਾਨਦਾਰੀ ਦੇ, ਜਿੰਨੀ ਅਮਾਊਂਟ ਕਹਿ ਤੀ ਉਹ ਤੋਂ ਰੁਪਈਆ ਘੱਟ ਲੈਣਾ ਨਹੀਂ, ਕਿਉਂਕਿ ਕਹਿੰਦਾ ਗਾਹਕ ਦੀ ਆਦਤ ਖਰਾਬ ਹੋ ਜਾਂਦੀ ਆ। ਅਤੇ ਜਿਹੜੀ ਹੈਗੀ ਆ ਗੱਲ ਦੂਜੇ ਨੰਬਰ 'ਤੇ ਵੀ ਸੇਵਾ ਕਰਨੀ ਆ ਤਾਂ ਉਹਦਾ ਕਦੇ ਰੁਪਈਆ ਗਿਣਨਾ ਹੈ ਨਹੀਂ ਵੀ ਕਿੰਨੇ ਦੀ ਸੇਵਾ ਹੋਊਗੀ, ਚਾਹੇ ਅਗਲਾ ਰੁਪਈਏ ਦੀ ਚੀਜ਼ ਖਾ ਗਿਆ ਚਾਹੇ ਲੱਖ ਰੁਪਈਏ ਦੀ ਖਾ ਗਿਆ। ਠੀਕ ਆ, ਮੈਨੂੰ ਗੱਲ ਵਧੀਆ ਲੱਗੀ, ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਆ। ਮਿਲਾਂਗੇ ਨਵੇਂ ਕਿਸੇ ਵੀਡੀਓ ਨਵੇਂ ਕਿਸੇ ਕੰਸੈਪਟ 'ਤੇ, ਉਦੋਂ ਤੱਕ ਧੰਨਵਾਦ ਆ, ਜਿਉਂਦੇ ਵਸਦੇ ਰਹੋ।
ਅੱਜ ਆਪਾਂ ਵੇਲਾਂ ਪੱਟਤੀਆਂ ਸਾਰੀਆਂ। ਮੱਕੀ ਵੱਢੀ ਪਹਿਲਾਂ ਤਾਂ ਆਹ। ਦੇਖੋ ਅਮਰੂਦ ਕਿਵੇਂ ਵਿੰਗਾ ਹੋ ਗਿਆ ਵੀ। ਰੋਜ਼ ਮੱਕੀ ਵੱਢਿਆ ਕਰਾਂਗੇ ਥੋੜ੍ਹੀ ਥੋੜ੍ਹੀ ਇੱਥੋਂ। ਤੇ ਆਹ ਦੇਖੋ ਵੇਲਾਂ ਘਈਏ ਦੀਆਂ। ਰੀਝਾਂ ਲਾ ਕੇ ਦਾਤੀ ਫੇਰੀ ਆ ਇਹਨਾਂ ਤੇ। ਬਹੁਤ ਜ਼ਿਆਦਾ ਫਲਾਰ ਹੋਇਆ ਹੋਇਆ ਤਾ। ਦੇਖੋ ਵਿੱਚੋਂ ਘਈਏ ਵੀ ਲੱਭੇ ਆ, ਇਹ ਨਹੀਂ ਵੀ ਘਈਏ ਨਹੀਂ ਤੇ ਵਿੱਚ ਹੋਰ ਵੀ ਹੋਣਗੇ ਹਲੇ। ਇੱਕ ਤਾਂ ਕਾਫੀ ਬੜਾ ਹੀ ਤਾ। ਮਨਪ੍ਰੀਤ ਕਹੀ ਗਈ ਹੈ ਪੱਕ ਗਿਆ, ਮਾ ਪੱਕਿਆ ਨਹੀਂ ਹੈਗਾ, ਇਹ ਹੈ ਕੱਚਾ ਹੀ ਆ ਇਹ। ਸਾਰੀਆਂ ਵੱਢਤੀਆਂ ਚ ਆ। ਦੁਪਹਿਰ ਕੀੜੀ ਤੇ ਮੈਂ ਸਪਰੇਅ ਵੀ ਕਰੀ ਰਾਉਂਡ ਅਪ, ਪਰ ਕਹੋ ਵੀ ਹਲੇ ਵੀ ਫੁੱਲ ਖਿਲੀ ਜਾਂਦਾ ਇਹਨਾਂ ਦਾ, ਸੁੱਕੀ ਨਹੀਂ ਹੈਗੀ। ਮੇਰਾ ਦੇਸ ਹੋਵੇ ਪੰਜਾਬ।